ਨਾ ਦੇਖੋ, ਸੜਕ ਤੇ ਚਾਰ ਫੁੱਟ ਦਾ ਕਿਨਾਰਾ ਹੈਗਾ, ਪੰਜ ਫੁੱਟ ਦਾ, ਦਸ ਫੁੱਟ ਡੂੰਘਾ ਟੋਆ ਪੜਦਾ। ਇਹ ਮਿੱਟੀ ਇਹ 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 ਤਾਂ ਪੱਟ ਨਹੀਂ ਸਕਦੇ, ਘੱਟੋ ਘੱਟ ਵੀਹ ਫੁੱਟ ਪਿੱਛੇ ਤੱਕ ਨੂੰ ਪੱਟ ਸਕਦੇ। ਮੇਨ ਸੜਕ ਆ, ਮੇਨ ਰੋਡ ਆ ਸਾਡੀ ਇਹ, ਜਿੱਥੇ ਸਾਰੀ ਟ੍ਰੈਫਿਕ ਲੰਘ ਰਹੀ ਹੈ ਘਨੌਰ ਤੋਂ ਅੰਬਾਲੇ ਦੀ। ਇਹਦੇ ਨਾਲ ਹੀ ਦਸ ਫੁੱਟ ਦਾ ਖੱਡਾ ਪੜਦਾ। ਇਹ ਸੁੱਕੀ ਮਿੱਟੀ ਪੱਟ ਕੇ ਵੇਚ ਰਹੇ ਨੇ, ਗਿੱਲੀ ਵਿੱਚ ਪਾਣਗੇ ਇਹਦੇ। ਇਹ ਗਿੱਲੀ ਦਾ ਢੇਰ ਕਿਉਂ ਲਾਇਆ ਵਿੱਚ ਪਾਉਣ ਵਾਸਤੇ? ਇਹ ਗਿੱਲੀ ਮਿੱਟੀ ਪਾਣਗੇ, ਸੁ- ਜਦੋਂ ਪੋਲ- ਪੋਲੀ ਕਰਤੀ ਮਿੱਟੀ ਤੁਸੀਂ ਸੁੱਕੀ ਵੇਚ ਕੱਟ ਕੇ ਇਹਨੂੰ ਵੇਚ ਰਹੇ ਹੋ, ਗਿੱਲੀ ਵਿੱਚ ਭਰੋਗੇ, ਇਹ ਇਹ ਕੱਲ੍ਹ ਨੂੰ ਸੜਕ ਨਹੀਂ ਟੁੱਟ ਕੇ ਵਿੱਚ ਗਿਰੂਗੀ? ਮੈਂ ਤਾਂ ਕਹਿੰਦਾ ਡੀਸੀ ਸਾਹਿਬ ਇਹ ਤਾਂ ਦੇਖ ਲਓ, ਪ੍ਰੀਤੀ ਯਾਦਵ ਜੀ, ਸਤਿਕਾਰਯੋਗ ਡੀਸੀ ਸਾਹਿਬ ਇਹ ਤਾਂ ਦੇਖ ਲਓ, ਬੀਐਨਆਰ ਵਾਲੇ ਤੁਸੀਂ ਤਾਂ ਦੇਖ ਲਓ, ਤੁਹਾਡੀ ਸੜਕ ਵੱਢ ਕੇ ਵੇਚ ਰਹੇ ਨੇ ਬਰਮਾ ਤੁਹਾਡੀਆਂ। ਇਹ ਬਰਮ ਕਿੰਨੇ ਪੱਟੀ ਆ? ਉਹ ਮਸ਼ੀਨ ਨੇ ਪੱਟੀ ਆ, ਕਰੋ ਮਸ਼ੀਨ ਤੇ ਪਰਚਾ। ਉਹ ਸਾਹਮਣੇ ਮਸ਼ੀਨ ਆ ਜਿਹਨੇ ਪੱਟੀ ਆ, ਉਹ ਸਾਹਮਣੇ ਟਿੱਪਰ ਤੇ ਗਈ ਆ, ਕਰੋ ਟਿੱਪਰ ਨੂੰ ਅੰਦਰ। ਇਹ ਤੁਸੀਂ ਬਰਮਾ ਹੀ ਸੜਕ ਦੀਆਂ ਪੱਟ ਕੇ ਵੇਚ ਰਹੇ ਹੋ, ਦਸ ਦਸ ਫੁੱਟ ਡੂੰਘੇ ਟੋਏ ਪੱਟਦੇ ਹੋ, ਗਿੱਲੀ ਮਿੱਟੀ ਭਰੋਗੇ ਵਿੱਚ ਇਹਦੇ। ਇਹ ਪੋਲੀ ਕਰਕੇ ਤੁਸੀਂ ਤਾਂ ਬਰਮ ਬੀਐਂਡ ਵਾਲਾ ਐਕਸੀ ਸਾਹਿਬ ਕਿੱਥੇ? ਦੂਆ ਸਾਹਿਬ, ਐਸਸੀ ਸਾਹਿਬ ਆ ਕੇ ਦੇਖ ਤਾਂ ਲਓ, ਤੁਹਾਡੀਆਂ ਬਰਮਾ ਪੱਟ ਰਹੇ ਹੋ। ਪ੍ਰੀਤੀ ਯਾਦਵ ਜੀ, ਤੁਹਾਡੇ ਤਾਂ ਸਾਰਾ ਕੰਟਰੋਲ ਹੈ ਜ਼ਿਲ੍ਹੇ ਤੇ, ਤੁਸੀਂ ਤਾਂ ਰੋਕ ਸਕਦੇ ਹੋ ਕਿ ਤੁਸੀਂ ਨਹੀਂ ਰੋਕ ਸਕਦੇ? ਹੱਥ ਖੜੇ ਆ ਤੁਹਾਡੇ। ਅਸੀਂ ਧਰਨਾ ਲਾਵਾਂਗੇ ਜੇ ਨਾ ਰੋਕਿਆ ਗਿਆ। ਮੈਂ ਧਰਮਵੀਰ ਗਾਂਧੀ ਨੂੰ ਲੈ ਕੇ ਇੱਥੇ ਧਰਨਾ ਲਾਉਂਗਾ ਜਦ ਤੱਕ ਇਹ ਮਿੱਟੀ ਸਹੀ ਥਾਂ ਤੇ ਨਹੀਂ ਪਹੁੰਚਾਉਂਦੇ, ਇਹ ਟੋਏ ਨਹੀਂ ਬੰਦ ਕਰਦੇ। ਲ- ਇੱਕ ਹਫ਼ਤੇ ਦਾ ਤੁਹਾਨੂੰ ਟਾਈਮ ਦਿੰਨਾ, ਜੇ ਧੰਦਾ ਗੋਰਖ ਧੰਦਾ ਇਹ ਨਾ ਬੰਦ ਕਰਿਆ ਤਾਂ ਇਸੇ ਜਗ੍ਹਾ ਤੇ ਮੈਂ ਧਰਨਾ ਦਿਨ ਰਾਤ ਲਾ ਕੇ ਬੈਠੂੰਗਾ ਆਪਣੀ ਸੰਗਤ ਨੂੰ ਲੈ ਕੇ। ਤੁਹਾਨੂੰ ਘਨੌਰ ਹਲਕੇ 'ਚ ਮਾਈਨਿੰਗ ਨਹੀਂ ਹੋਣ ਦਊਂਗਾ। ਹੁਣ ਜਿੱਥੇ ਤੁਹਾਡੀ ਮਾਈਨਿੰਗ ਹੋਊਗੀ ਉੱਥੇ ਹੀ ਮੈਂ ਆਪਣਾ ਟੈਂਟ ਲਾ ਕੇ ਦਿਨ ਰਾਤ ਉੱਥੇ ਰਹੂੰਗਾ। ਤੁਹਾਨੂੰ ਰਾਤ ਨੂੰ ਵੀ ਟਿੱਪਰ ਭਰਾ ਦਿੰਦਾ। ਮੈਂ ਛੱਡੀ ਬੈਠਾ ਤੁਹਾਨੂੰ, ਪਰ ਤੁਸੀਂ ਟਿਕਦੇ ਨਹੀਂ, ਤੁਸੀਂ ਤਾਂ ਸੜਕਾਂ ਹੀ ਵੱਢਣ ਲੱਗੇ। ਇਹ ਸੜਕ ਦੇ ਕਿਨਾਰੇ ਹੀ ਤੁਸੀਂ ਤਾਂ ਹੱਦ ਕਰਤੀ ਤੁਸੀਂ। ਇਹ ਦੇਖ ਲਓ, ਬ- ਇਹ ਇਹ ਪੱਥਰ ਲੱਗਿਆ ਵਾ, ਕਿੱਥੇ ਪੱਥਰ ਲੱਗਿਆ? ਤੁਸੀਂ ਪੱਥਰ ਚੱਕ ਕੇ ਕਿੱਥੇ ਲੈ ਗਏ ਇੱਥੋਂ? ਇਹ ਪੱਥਰ ਵੀ ਚੱਕ ਕੇ ਵੇਚ ਗਏ ਤੁਸੀਂ ਤਾਂ। ਇਹ ਟੋਆ ਕਿੰਨੇ? ਪ੍ਰੀਤੀ ਯਾਦਵ ਜੀ, ਡੀਸੀ ਸਾਹਿਬ, ਪੈਂਤੇ ਕ੍ਰਿਸ਼ਨ ਕੁਮਾਰ ਜੀ, ਇਹ ਡਰੇਨ ਵਾਲਿਆਂ ਨੂੰ ਤੁਹਾਡੇ ਆ ਕੇ ਮਹਿਕਮਾ ਦੇਖਦਾ ਨਹੀਂ? ਕਿੱਥੇ ਤੁਹਾਡੇ ਐਕਸੀਅਨ, ਕਿੱਥੇ ਤੁਹਾਡੇ ਐਸਡੀਓ, ਕਿੱਥੇ ਜੀ? ਇਹਨੂੰ ਦੱਸੋ ਇਹ ਮਿੱਟੀ ਕਿਹੜੇ ਬੰਨ ਤੇ ਪਾ ਰਹੇ ਹੋ? ਕਿੰਨੇ ਕਿਸ ਮਿੱਟੀ ਪੱਟੀ ਆ, ਕਿੱਥੇ ਕਿੱਥੇ ਪਾਈ ਆ? ਇਹਦਾ ਹਿਸਾਬ ਕਿਤਾਬ ਦਿਓ ਕ੍ਰਿਸ਼ਨ ਕੁਮਾਰ ਜੀ, ਇਹਦਾ ਹਿਸਾਬ ਕਿਤਾਬ ਦਿਓ ਮਿੱਟੀ ਦਾ। ਇਹ ਕਿ- ਕਿੰਨੀ ਕਿਊਟ ਪੱਟੀ ਆ ਤੇ ਕਿੱਥੇ ਪਈ ਆ, ਇਹਦਾ ਹਿਸਾਬ ਕਿਤਾਬ ਦਿਓ। ਇਹ ਤੁਹਾਨੂੰ ਦੇਣੇ ਪੈਣੇ, ਅੱਜ ਨਹੀਂ ਸਾਲ ਨੂੰ ਦੇਣੇ ਪੈਣੇ ਆ ਤੁਹਾਨੂੰ, ਇਹ ਦੇਣੇ ਪੈਣੇ ਹੀ ਆ। ਇਹ ਐਫ ਆਈ ਆਰ ਦਰਜ ਹੋਣਗੀਆਂ ਤੁਹਾਡੇ ਸਾਰਿਆਂ ਤੇ। ਇਹਨਾਂ ਨੇ ਭੱਜ ਜਾਣਾ ਸਰਪੰਚਾਂ ਨੇ, ਇਹ ਸਰਪੰਚਾਂ ਨੇ ਭੱਜ ਜਾਣਾ। ਜਿਹੜੇ ਸਰਪੰਚ ਆ ਸਾਨੂੰ ਪਤਾ, ਇਹਨਾਂ ਨੂੰ ਵੀ ਨੰਗੇ ਕਰਾਂਗੇ। ਇੱਕ ਸਿਆਲ ਵਾਲਾ, ਇੱਕ ਭਗੌਰੇ ਵਾਲਾ, ਦੋ ਸਰਪੰਚ ਨੇ ਜਿਹੜੇ ਕਰ ਰਹੇ ਨੇ ਰਲ ਕੇ। ਮੂਹਰੇ ਲਾਏ ਨੇ ਗੁਰਲਾਲ ਨੇ, ਕਿਤੇ ਕਿਸੇ ਨੂੰ ਮੂਹਰੇ ਲਾ ਰੱਖਿਆ, ਕਿਸੇ ਕਿਤੇ ਲਾ ਰੱਖਿਆ। ਇਹ ਤਾਂ ਹਲਕਾ ਇੰਚਾਰਜ ਬਣਾ ਦੇ ਲੁੱਟਣ ਵਾਸਤੇ, ਮਿਹਨਤ ਕਰਨ ਵਾਸਤੇ।
ਇਹ ਰੁਕ ਜਾਓ, ਟਿਕ ਜਾਓ ਤੁਸੀਂ। ਇਹ ਤੁਹਾਡੇ ਤੇ ਐਫ I R ਹੋਣਗੀਆਂ ਇਸੇ ਥਾਣੇ 'ਚ, ਘਨੌਰ ਵਾਲੇ 'ਚ, ਔਰ ਤੁਹਾਨੂੰ ਇਹ ਮਿੱਟੀ ਦੇ ਪੈਸੇ ਜਮ੍ਹਾਂ ਕਰਾਉਣੇ ਪੈਣੇ ਸਰਕਾਰੀ ਖਜ਼ਾਨੇ 'ਚ। ਇਹ ਕਰਾ ਕੇ ਹਟੂੰਗਾ ਤੁਹਾਡੇ ਤੋਂ। ਡੀਸੀ ਸਾਹਿਬ, ਧੰਨਵਾਦ ਤੁਹਾਡਾ। ਬੰਦ ਕਰੋ ਟੋਏ, ਇਹ ਮਿੱਟੀ ਬਣਾਉਣੀ ਬੰਦ ਕਰੋ। ਇਹ ਮੇਰੇ ਆਏ ਤੇ ਮਸ਼ੀਨਾਂ ਭਜਾ ਕੇ ਲੈ ਕੇ ਗਏ ਆ, ਇੱਥੇ ਪੱਟ ਰਹੇ ਸੀ ਮਿੱਟੀ, ਮੈਂ ਆ ਕੇ ਰੋਕਿਆ ਇਹਨਾਂ ਨੂੰ। ਇਹ ਰੋਕੋ ਇਹਨਾਂ ਨੂੰ, ਸੜਕਾਂ ਵੱਢ ਦੇਣਗੇ। ਇਹ ਸੜਕਾਂ ਬਾਰ-ਬਾਰ ਨਹੀਂ ਬਣਦੀਆਂ, ਇਹ ਪੂਲਾ ਢਹਿ ਜੂਗਾ ਤੁਹਾਡਾ। ਰੋਕੋ ਇਹਨਾਂ ਨੂੰ ਡੀਸੀ ਸਾਹਿਬ, ਰੋਕੋ। ਧੰਨਵਾਦ।